ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਫਿਲਹਾਲ ਖੜੇ ਆ ਜੀ ਬਾਰਨ, ਜਿਹੜਾ ਸਰਹੰਦ ਪਟਿਆਲਾ ਰੋਡ ਹੈ ਜੀ, ਉੱਥੇ ਬਾਰਨ ਅੱਡਾ ਵੱਜਦਾ ਜੀ। ਆਪਾਂ ਨੇ ਲਈ ਹੈ ਜੀ KAIRA RICE planter ਮਸ਼ੀਨ ਲਈ ਹੈ ਜੀ। ਸੋ ਪਿੱਛੇ ਤੁਸੀਂ ਖੜੀ ਦੇਖ ਰਹੇ ਹੋ, ਤੇ ਅੱਜ ਆਪਾਂ ਨੇ ਇਹਦੇ ਬਾਰੇ ਥੋੜੀ ਜਿਹੀ ਡਿਸਕਸ਼ਨ ਕਰਨੀ ਹੈ। ਆਪਾਂ ਨੇ ਪ੍ਰੋਪਰ ਰਿਵਿਊ ਜਿਹੜਾ ਮਸ਼ੀਨ ਤੇ ਬਣਾਉਣਾ ਵੀ ਕੀ ਕੀ ਮੁਸੀਬਤਾਂ ਆਉਂਦੀਆਂ ਨੇ, ਕਿਉਂਕਿ ਅਸਲ 'ਚ ਕੀ ਹੈ ਨਾ, ਜੇ ਆਪਾਂ ਕਿਸੇ ਰਿਸ਼ਤੇਦਾਰ ਕੋਲੇ ਵੀ ਬੈਠ ਕੇ ਗੱਲ ਕਰਦੇ ਹਾਂ ਵੀ ਅਸੀਂ ਝੋਨਾ ਲਾਉਣੇ ਵਾਲੀ ਮਸ਼ੀਨ ਲਈ ਹੈ, ਤਾਂ ਹਰ ਇੱਕ ਦਾ ਸਭ ਤੋਂ ਪਹਿਲਾ ਸਵਾਲ ਇਹ ਹੁੰਦਾ ਵੀ ਯਾਰ ਇਹਦੀ ਤਾਂ ਪਨੀਰੀ ਦਾ ਝੰਜਟ ਬਹੁਤ ਹੈ, ਹਨਾ। ਪਨੀਰੀ ਤੇ ਹੀ ਆਪਾਂ ਨੇ ਅੱਜ ਸ਼ੁਰੂਆਤ ਕਰਨੀ ਹੈ ਵੀ ਪਨੀਰੀ ਦੇ ਝੰਜਟ ਤੋਂ ਆਪਾਂ ਨੇ ਗੱਲ ਸ਼ੁਰੂ ਕਰਨੀ ਹੈ ਵੀ ਪਨੀਰੀ ਦਾ PROCESS ਕੀ ਹੈ। ਉਸ ਤੋਂ ਬਾਅਦ ਆਪਾਂ ਮਸ਼ੀਨ ਤੇ ਗੱਲ ਕਰਾਂਗੇ। ਤੇ ਸਾਡੇ ਨਾਲ ਸਰ ਨੇ, ਏਜੰਸੀ ਓਨਰ ਨੇ ਜੀ ਕਾਇਰਾ ਦੀ। ਸਰ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਦਿਲਪ੍ਰੀਤ ਜੀ।
ਤੁਹਾਡਾ ਸ਼ੁਕਰੀਆ ਜੀ, ਧੰਨਵਾਦ ਜੀ, ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ
ਪਹਿਲੀ ਗੱਲ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ, ਤੇ ਤੁਸੀਂ ਕਾਇਰਾ ਕੰਪਨੀ ਦੀ ਮਸ਼ੀਨ ਲਿੱਤੀ ਹੈ ਤੇ ਸਾਡੇ ਨਾਲ ਜੁੜੇ ਹੋ, ਠੀਕ ਹੈ ਜੀ।
ਜੀ। ਤੇ ਜਿਵੇਂ ਆਪਾਂ ਹੁਣ ਗੱਲ ਕਰਦੇ ਤੇ ਵੀ ਸਭ ਤੋਂ ਪਹਿਲਾਂ ਪਨੀਰੀ ਦੀ ਗੱਲ ਕਰ ਲਈਏ, ਸਾਡੇ ਵੀ ਜ਼ਿਹਨ 'ਚ ਇਹੀ ਸਵਾਲ ਹੈ ਵੀ ਪਨੀਰੀ ਦਾ PROCESS ਕਿੱਦਾਂ ਹੈ ਤੇ ਕਿੰਨਾ ਕੁ ਔਖਾ, ਕਿੰਨਾ ਕੁ ਖਰਚਾ ਆਉਂਦਾ, ਕਿਵੇਂ ਕਿਵੇਂ ਪਨੀਰੀ ਬੀਜੀ ਜਾਂਦੀ ਹੈ, ਉਹਦੇ ਬਾਰੇ ਸਮਝਾਓ ਪਹਿਲਾਂ ਤਾਂ।
ਹਾਂਜੀ ਹਾਂਜੀ। ਦੇਖੋ, ਥੋੜੀ ਜਿਹੀ ਡਿਟੇਲ 'ਚ ਜਾਣ ਤੋਂ ਪਹਿਲਾਂ ਮੈਂ ਸੌ ਦੀ ਇੱਕ ਗੱਲ ਤੁਹਾਡੇ ਮਾਧਿਅਮ ਤੋਂ ਸਾਰੇ ਕਿਸਾਨ ਵੀਰਾਂ ਨੂੰ ਮੈਸੇਜ ਦੇਣਾ ਚਾਹਾਂਗਾ।
ਜੀ ਜੀ ਜੀ
ਜਦ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਅਸੀਂ ਤੁਰੇ ਸੀ ਇਸ ਲਾਈਨ 'ਚ, ਤੇ ਅੱਜ ਦੇ ਟਾਈਮ 'ਚ ਜ਼ਮੀਨ ਅਸਮਾਨ ਦਾ ਫਰਕ ਪੈ ਚੁੱਕਿਆ।
ਜੀ ਬਿਲਕੁਲ ਬਿਲਕੁਲ ਜੀ,
ਪਹਿਲੀ ਗੱਲ, ਜ਼ਮੀਨ ਅਸਮਾਨ ਦਾ ਫਰਕ ਕਿਵੇਂ ਪੈ ਚੁੱਕਿਆ ਕਿ ਉਸ ਟਾਈਮ ਇੱਕ ਹਊਆ ਸੀ ਕਿਉਂਕਿ ਸ਼ੁਰੂਆਤ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਅੱਜ ਪੰਦਰਾਂ ਸਾਲ ਇੱਕ ਐਸਾ ਟਾਈਮ ਪੀਰੀਅਡ ਹੈ ਜਿਸ 'ਚ ਬਹੁਤ ਦੁਨੀਆ ਹੁਣ ਇਸ ਪਾਸੇ ਤੁਰ ਪਈ, ਠੀਕ ਹੈ ਨਾ।
ਤੁਰ ਪਈ ਜੀ, ਬਿਲਕੁਲ, ਕੋਈ ਸ਼ੱਕ ਨਹੀਂ
ਜਿਵੇਂ ਜਿਵੇਂ ਦੁਨੀਆ ਤੁਰੀ ਹੈ, ਕਿਸਾਨ ਵੀਰ ਤੁਰੇ ਹੈ, ਉਹ ਲੋਕਾਂ ਦੇ ਮਨਾਂ 'ਚ ਜਿਹੜੀ ਹੁਣ ਪੌਦ ਦੀ ਸਾਈਕੋਲੋਜੀਕਲੀ ਲੱਗਦਾ ਸੀ ਕਿ ਵੀ ਪਤਾ ਨਹੀਂ ਕਿੱਡਾ ਕੁ ਔਖਾ ਕੰਮ ਹੈ, ਹਾਂ, ਉਹ ਫਰਕ ਪੈ ਗਿਆ।
ਵੀ ਜ਼ਿਆਦਾ ਔਖਾ ਹੈ PROCESS।
ਮੈਂ ਇਹ ਨਹੀਂ ਕਹਿੰਦਾ ਸੌ ਫੀਸਦੀ ਬਈ ਓਕੇ ਹੋ ਚੁੱਕਿਆ, ਹਲੇ ਵੀ ਗੱਲ ਕਰਨ ਵਾਲੇ ਕਰਦੇ ਆ।
ਕੋਈ ਮਸ਼ੀਨ ਨੂੰ ਨਹੀਂ ਮਾੜਾ ਕਹਿੰਦਾ, ਖੇਤ 'ਚ ਲੱਗੀ ਵੀ ਉਹ ਸਾਰੇ ਐਕਸੈਪਟ ਕਰ ਲੈਂਦੇ ਆ।
ਹਾਂ
ਚੱਕਰ ਕੀ ਬੰਦਾ ਕਹਿੰਦੇ ਯਾਰ ਵੀ ਪਨੀਰੀ ਦਾ ਝੰਜਟ ਬਹੁਤ ਹੈ, ਉਹਦਾ ਦੱਸੋ ਵੀ ਕੀ ਇਹਦੀ ਕੋਈ ਮਸ਼ੀਨਰੀ ਆਪਾਂ ਨੂੰ ਮਿਲਦੀ ਹੈ?
ਬਿਲਕੁਲ। ਦੇਖੋ, ਮਸ਼ ਬਿਲਕੁਲ ਵੀ ਝੰਜਟ ਨਹੀਂ ਹੈ, ਬਿਲਕੁਲ ਵੀ ਨਹੀਂ ਹੈ।
ਠੀਕ ਹੈ, ਹਾਂਜੀ
ਅਗਰ ਕੋਈ ਕਿਸਾਨ ਆਪਣੇ ਆਪ ਨੂੰ ਕਿਸਾਨ ਕਹਿੰਦਾ ਤਾਂ ਇਹ ਕੰਮ 'ਚ ਕੋਈ ਕੰਮ ਨਹੀਂ ਹੈ, ਪਹਿਲੀ ਗੱਲ।
ਜੀ, ਬਿਲਕੁਲ ਠੀਕ ਹੈ ਜੀ,
ਹੁਣ ਇਸ ਨੂੰ ਮੈਂ ਅਗਰ ਵਿਸਤਾਰ 'ਚ ਦੱਸਾਂ ਕਿਉਂ ਨਹੀਂ ਹੈ, ਦੇਖੋ ਇਹ ਕੰਮ ਓਨਾ ਕੀ ਔਖਾ ਹੈ ਜਦ ਤੱਕ ਤੁਸੀਂ ਤੁਰੇ ਨਹੀਂ।
ਹਾਂਜੀ ਬਿਲਕੁਲ,
ਜਦ ਤੁਸੀਂ ਇਸ ਚੀਜ਼ ਨੂੰ ਤੁਰ ਪਏ,
ਹਾਂਜੀ
ਚੌਵੀ ਘੰਟੇ
ਹੂੰ
ਮੈਂ ਫੇਰ ਠੋਕ ਕੇ ਕਹਿ ਰਿਹਾ, ਚੌਵੀ ਘੰਟੇ ਮਤਲਬ ਇੱਕ ਦਿਨ ਸਿਰਫ ਤੁਹਾਨੂੰ ਲੱਗੇਗਾ ਕਿ ਆਪਾਂ ਕੁਝ ਨਵਾਂ ਕਰ ਰਹੇ ਹਾਂ, ਦੂਜੇ ਦਿਨ ਤੁਸੀਂ ਕਹੋਗੇ ਇਹਦਾ ਕੰਮ ਹੀ ਕੁਝ ਨਹੀਂ ਬਾਊ ਜੀ, ਤੁਹਾਡੀਆਂ ਸਾਰੀਆਂ ਗੱਲਾਂ ਠੀਕ ਸੀ,
ਹੂੰ ਹੂੰ ਵੀ ਇਹ ਕੰਮ ਸੌਖਾ ਇੰਨਾ ਹੈ ਵੀ ਕੁਛ ਨਹੀਂ।
ਹੈ ਵੀ ਕੁਝ ਨਹੀਂ। ਇੱਕ ਬੈੱਡ ਬਣਾਉਣਾ ਹੈ, ਇੱਕ ਉਸਦਾ ਸਿੰਪਲ ਹੈ ਚਾਰ ਪੰਜ।
ਠੀਕ ਹੈ ਜੀ। ਬੈੱਡ ਆਪਾਂ ਬਣਾਉਣੇ ਜਾਂ ਮਸ਼ੀਨ ਹੀ ਬਣਾਊਗੀ?
ਦੇਖੋ ਜੀ, ਤਿੰਨ ਤਰੀਕੇ ਨਾਲ ਨਰਸਰੀ ਤਿਆਰ ਹੋ ਰਹੀ ਹੈ ਅੱਜ ਦੀ ਡੇਟ 'ਚ।
ਠੀਕ ਹੈ।
ਜਦ ਅਸੀਂ ਸ਼ੁਰੂ ਕੀਤਾ ਸੀ ਉਦੋਂ ਚੱਲਦੀ ਸੀ ਟਰੇ ਨਰਸਰੀ ਥੋੜੀ ਬਹੁਤ ਜਾਂ ਜਾਂ
ਠੀਕ ਹੈ ਜੀ। ਹਾਂਜੀ।
ਜਾਂ ਮੈਟ ਨਰਸਰੀ, ਠੀਕ ਹੈ ਜੀ।
ਠੀਕ ਹੈ ਜੀ। ਜੀ
ਹੁਣ ਇੱਕ ਚੀਜ਼ ਹੋਰ ਮਾਰਕੀਟ 'ਚ ਆ ਗਈ, ਇਜਾਦ ਹੋ ਗਈ, ਜਿਸ ਨੂੰ ਅਸੀਂ ਟਰੈਕਟਰ ਆਪਰੇਟਡ ਨਰਸਰੀ ਸੀਡਰ ਕਹਿ ਦਿੰਦੇ ਹਾਂ।
ਜੀ।
ਉਹ ਟਰੈਕਟਰ ਦੇ ਪਿੱਛੇ ਮਸ਼ੀਨ ਹੈ, ਆਪਣੇ ਆਪ ਹੀ ਮਿੱਟੀ ਛਾਣਦੀ ਹੈ, ਚੱਕਦੀ ਹੈ, ਬੈੱਡ ਬਣਾਉਂਦੀ ਹੈ, ਲਿਫਾਫਾ ਵਿਛਾਉਂਦੀ ਹੈ, ਬੀਜ ਪਾਉਂਦੀ ਹੈ, ਸਾਰਾ ਕੰਮ ਆਟੋਮੈਟਿਕ ਹੈ।
ਹੂੰ ਬਿਲਕੁਲ।
ਹੁਣ ਉਸ ਦੀ ਆਥੈਂਟਿਸਿਟੀ ਜੋ ਵੀ ਹੈਗੀ, ਠੀਕ ਹੈ ਨਾ ਜੀ, ਉਹ ਹਲੇ ਮੈਂ ਇਹ ਨਹੀਂ ਕਹਿੰਦਾ ਕਿ ਬਈ ਸੌ ਫੀਸਦੀ ਹੈ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਠੀਕ ਹੈ, ਦੁਨੀਆ ਕਰ ਰਹੀ ਹੈ, ਖੁਸ਼ ਹੈ ਲੋਕ, ਸੌਖਾ ਹੋ ਰਿਹਾ ਕੰਮ, ਬਟ ਫਿਰ ਵੀ ਕਿਤੇ ਨਾ ਕਿਤੇ ਅਸੀਂ ਕਹਿੰਦੇ ਹਾਂ ਕਿ ਟਰੇ ਨਰਸਰੀ ਜਾਂ ਮੈਟ ਨਰਸਰੀ ਹੱਥੀਂ ਜਿਹੜੀ ਆਪਾਂ ਤਿਆਰ ਕਰਦੇ ਹਾਂ, ਉਹ ਵੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਨਾ।
ਠੀਕ ਹੈ, ਠੀਕ ਹੈ। ਤੇ ਆਪਾਂ ਬਾਕੀ ਹੁਣ ਮਸ਼ੀਨ ਤੇ ਆਈਏ, ਥੋੜਾ ਜਿਹਾ ਸਾਨੂੰ ਇਦਾਂ ਦੱਸ ਦਿਓ ਵੀ ਇਹ ਮਸ਼ੀਨ ਤੇ ਸਬਸਿਡੀ।
ਹਾਂਜੀ, ਮਤਲਬ ਐਂਡ 'ਚ ਇਸ ਗੱਲ ਨੂੰ ਮੈਂ ਸਮੇਟ ਦਿੰਦਾ, ਜਿਹੜਾ ਵੀ ਕਿਸਾਨ ਵੀਰ ਨੂੰ ਲੱਗਦਾ ਕਿ ਬਈ ਔਖਾ ਹੈ ਜਾਂ ਮਨ ਨੂੰ ਘਬਰਾਹਟ ਹੈ, ਮੇਰਾ ਨਾਮ ਰਾਹੁਲ ਜੈਨ ਹੈ, ਅਠਾਨਵੇਂ ਇੱਕ ਸੌ ਇਕਤਾਲੀ ਇੱਕੀ ਅੱਠ ਸੌ ਸੱਠ, ਜਦ ਮਰਜੀ ਫੋਨ ਮਾਰਿਓ, ਕਿਸੇ ਤਰ੍ਹਾਂ ਦੀ ਘਬਰਾਹਟ ਹੋਵੇ ਦੂਰ ਕਰਾਂਗਾ, ਮੈਂ ਵਾਅਦਾ ਕਰਦਾ ਤੁਹਾਡੇ ਨਾਲ।
ਹਾਂਜੀ ਹਾਂਜੀ, ਉਹ ਵੀ ਦੱਸੋ ਜੀ। ਜੀ ਹਾਂਜੀ, ਬਸ ਠੀਕ ਹੈ ਜੀ। ਹੁਣ ਇਹਦੇ ਤੇ ਮਸ਼ੀਨ ਤੇ ਆਓ, ਥੋੜਾ ਜਿਹਾ ਦੱਸੋ ਵੀ ਇਹ ਸਬਸਿਡੀ ਕਿਵੇਂ ਅਪਰੂਵ ਹੈ, ਇਹਨੂੰ ਖਰੀਦਣ ਦਾ ਕੀ ਕੀ PROCESS ਹੈ?
ਦੇਖੋ ਜੀ, ਇਹ ਆਪਾਂ ਇਸ ਨੂੰ ਕਹਿੰਦੇ ਆ ਰਾਈਡ ਔਨ ਮਸ਼ੀਨ ਹੈ, ਛੇ ਸਿਆੜ ਵਾਲੀ, ਛੇ ਰੋ ਰਾਈਡ ਔਨ।
ਠੀਕ ਹੈ ਜੀ।
ਰਾਈਡ ਔਨ ਦਾ ਮਤਲਬ ਉੱਪਰ ਬੈਠ ਕੇ ਚਲਾ ਸਕਦੇ ਹੋ।
ਜੀ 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 ਜੀ।
ਔਰ ਕਾਇਰਾ ਕੰਪਨੀ, ਤੁਸੀਂ ਅਗਰ ਨਾਮ ਨੂੰ ਸਮਝੋਗੇ, ਕਿਉਂਕਿ ਬਾਜ਼ਾਰ 'ਚ ਬਹੁਤ ਲੋਕ ਐਸੇ ਹੈ, ਕਈਆਂ ਲਈ ਇਹ ਨਾਮ ਨਵਾਂ ਹੈ, ਦੇਖਣ ਨੂੰ ਜ਼ਰੂਰ ਲੋਕ ਕਹਿੰਦੇ ਆ ਕਿ ਦੇਖੀ ਦੇਖੀ ਲੱਗਦੀ ਹੈ, ਇਹ ਉਹੀ ਚੀਜ਼ ਹੈ ਜੋ ਤੁਸੀਂ ਦੇਖੀ ਹੋਈ ਹੈ, ਠੀਕ ਹੈ ਜੀ।
ਹੂੰ ਜੀ।
ਮੈਂ ਦੂਜੀ ਕੰਪਨੀ ਦਾ ਨਾਮ ਤਾਂ ਨਹੀਂ ਲੈ ਰਿਹਾ, ਮੈਂ ਸਮਝਦਾ ਉਹ ਸਹੀ ਨਹੀਂ ਹੈ। ਉਹੀ ਚੀਜ਼ ਹੈ, ਉਹੀ ਗੱਲਬਾਤ ਹੈ, ਉਹੀ ਸਭ ਕੁਝ ਹੈ, ਉਹੀ ਮਕੈਨਿਜ਼ਮ ਹੈ।
ਇੱਕ ਕਿੰਨੇ ਇਹ ਮਤਲਬ ਸਿੰਗਲ ਛੇ ਰੋ 'ਚ ਆਉਂਦੀ ਹੈ ਜਾਂ?
ਹਾਂ, ਫਿਲਹਾਲ ਛੇ ਰੋ ਚ ਆਉਂਦੀ ਹੈ, ਠੀਕ ਹੈ ਨਾ ਜੀ।
ਓਕੇ, ਠੀਕ ਹੈ,
ਉਂਝ ਵਰਲਡ ਵਾਈਡ ਅੱਠ ਰੋ ਆਉਂਦੀ ਹੈ, ਬਟ ਫਿਲਹਾਲ ਛੇ ਰੋ ਹੀ ਹੈ, ਠੀਕ ਹੈ ਜੀ।
ਠੀਕ ਹੈ, ਛੇ ਰੋ 'ਚ ਆਉਂਦੀ ਹੈ। ਅੱਛਾ, ਖਰੀਦਣ ਦਾ ਇਹਨੂੰ ਕਿਵੇਂ PROCESS ਆ, ਉਹ ਸਾਰਾ ਸਮਝਾਓ ਮਾੜਾ
ਕੁਛ ਨਹੀਂ ਜੀ, ਸਾਡਾ ਦਫ਼ਤਰ ਹੈਗਾ ਪਟਿਆਲੇ, ਪਟਿਆਲਾ ਸਰਹੰਦ ਰੋਡ ਤੇ ਬਾਰਨ ਅੱਡਾ ਪੈ ਜਾਂਦਾ, ਮੇਨ ਰੋਡ ਤੇ ਹੀ ਹੈ ਜਦ ਆਪਾਂ ਸਰਹੰਦ ਤੋਂ ਪਟਿਆਲਾ ਆਈਏ ਤੇ ਉੱਥੇ ਤੁਸੀਂ ਆਓ।
ਜੀ। ਠੀਕ ਹੈ ਜੀ,
ਬੀਟਸ ਗਲੋਬਲ ਕਰਕੇ ਆਪਣੀ ਕੰਪਨੀ ਦਾ ਨਾਮ ਹੈ, ਰਾਹੁਲ ਜੈਨ ਮੇਰਾ ਨਾਮ ਹੈ।
ਠੀਕ ਹੈ ਜੀ।
ਮੋਬਾਈਲ ਨੰਬਰ ਤੁਸੀਂ ਮੈਂ ਪਹਿਲਾਂ ਦੱਸਿਆ ਹੀ ਹੈ।
ਜੀ ਜੀ ਜੀ। ਤੇ ਸਬਸਿਡੀ ਬਾਰੇ ਸਮਝਾਓ ਥੋੜਾ ਜਿਹਾ ਵੀ ਕਿੰਨਾ ਕੁ ਜ਼ਿਮੀਂਦਾਰ ਨੂੰ ਫਾਇਦਾ।
ਸਬਸਿਡੀ ਦੇਖੋ, ਸਰਕਾਰ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਪ੍ਰਮੋਟ ਕਰ ਰਹੀ ਹੈ, ਕਿਉਂਕਿ ਉਹਨਾਂ ਨੂੰ ਵੀ ਇਸ ਦੀ ਪਤਾ ਹੈ ਕਿ ਅੱਜ ਦੀ ਡੇਟ 'ਚ ਲੇਬਰ ਇਸ਼ੂਜ਼ ਕਿੰਨੇ ਹੈ। ਸਾਢੇ ਤੇਰਾਂ ਲੱਖ ਰੁਪਏ ਦੀ ਮਸ਼ੀਨ ਹੈ।
ਠੀਕ ਹੈ ਜੀ।
ਇਸ 'ਚ ਪਹਿਲਾਂ ਸਬਸਿਡੀ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਅਸੀਂ ਚਾਰ ਲੱਖ ਰੁਪਏ ਘੱਟ ਤੋਂ ਘੱਟ ਤੇ ਪੰਜ ਲੱਖ ਵੱਧ ਤੋਂ ਵੱਧ। ਹੁਣ ਜਿਹੜੀ ਚਾਰ ਲੱਖ ਵਾਲੀ ਸੀ ਉਹ ਹੋ ਗਈ ਚਾਰ ਅੱਸੀ, ਜਿਹੜੇ ਪੰਜ ਲੱਖ ਸੀ ਉਹ ਹੋ ਗਈ ਛੇ ਲੱਖ।
ਠੀਕ ਹੈ ਜੀ। ਛੇ ਲੱਖ ਰੁਪਇਆ।
ਮਤਲਬ ਘੱਟ ਤੋਂ ਘੱਟ ਹੁਣ ਚਾਰ ਅੱਸੀ ਹੋ ਗਈ ਤੇ ਵੱਧ ਤੋਂ ਵੱਧ, ਹਾਂ ਠੀਕ ਹੈ, ਛੇ ਲੱਖ ਚ ਆ ਜਾਂਦੇ ਆ ਸਮਾਲ ਫਾਰਮਰ, ਮਾਰਜਨਲ ਫਾਰਮਰ, ਮਤਲਬ ਮਾਰਜਨਲ ਆਪਾਂ ਕਹਿੰਦੇ ਅਪ ਟੂ ਪੰਜ ਕਿੱਲੇ ਤੱਕ।
ਸਾਰੀਆਂ ਕੈਟਾਗਰੀ ਤੇ, ਜਨਰਲ ਜੋ ਜਿੰਨੇ ਵੀ ਕੈਟਾਗਰੀ। ਠੀਕ ਹੈ,
ਉਸ ਤੋਂ ਬਾਅਦ ਐਸਸੀ ਵਿੱਚ ਆ ਜਾਂਦੇ, ਠੀਕ ਹੈ ਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਜਨਰਲ 'ਚ ਜਿਨ੍ਹਾਂ ਦੀ ਜ਼ਮੀਨ ਲੈਂਡ ਹੋਲਡਿੰਗ ਜ਼ਿਆਦਾ ਉਹਨਾਂ ਲਈ ਚਾਰ ਅੱਸੀ ਹੈ
ਜੀ ਜੀ ਜੀ। ਤੇ ਇਹਦਾ ਆਪਾਂ ਇੱਕ ਮੋਟਾ ਮੋਟਾ ਆਈਡੀਆ ਲਈਏ ਵੀ ਪਰ ਏਕੜ ਕਿੰਨਾ ਕੁ ਖਰਚਾ ਆਉਂਦਾ ਹੈ ਮਸ਼ੀਨ ਦਾ?
ਸਰ। ਪਰ ਏਕੜ ਬੀਜ ਤੁਹਾਡੀ ਪੌਦ ਦੀ ਤਿਆਰੀ ਤੋਂ ਲੈ ਕੇ, ਜਾਂ ਤੁਸੀਂ ਪੌਦ ਦੀ ਤਿਆਰੀ ਪਾਉਂਦੇ ਹੋ, ਪਨੀਰੀ ਬੀਜਦੇ ਹੋ ਤੇ ਐਂਡ ਦੀ ਲਗਵਾਈ ਤੱਕ ਜਾਂ ਬਿਜਾਈ ਤੱਕ ਟੋਟਲ ਖਰਚਾ ਬਾਰਾਂ ਸੌ ਤੋਂ ਹੱਦ ਪੰਦਰਾਂ ਸੌ ਰੁਪਏ ਕਿੱਲੇ ਦਾ ਖਰਚਾ, ਸਾਰਾ ਕੁਝ ਆ ਗਿਆ ਜੀ ਟੋਟਲ।
ਠੀਕ ਹੈ। ਹੂੰ ਠੀਕ ਹੈ ਜੀ। ਹਾਂਜੀ, ਵਿੱਚੇ ਪਨੀਰੀ ਦਾ ਜਿਹੜੀ ਜੇ ਆਪਾਂ ਡੀਜ਼ਲ, ਇਹ ਚ ਹੁਣ ਡੀਜ਼ਲ ਇੰਜਣ ਹੈ।
ਡੀਜ਼ਲ ਆ ਗਿਆ, ਹਾਂ ਡੀਜ਼ਲ ਇੰਜਨ ਹੈ ਜੀ, ਵੀਹ ਹਾਰਸ ਪਾਵਰ ਦਾ ਡੀਜ਼ਲ ਇੰਜਨ ਹੈ।
ਆ ਜਾਓ ਮਾੜਾ। ਅੱਛਾ, ਕਿ ਇੰਜਣ ਕਿਹੜਾ ਇਹਦੇ ਵਿੱਚ ਜੀ?
ਇਹ ਕੁਬੋਟਾ ਕੰਪਨੀ ਦਾ ਡੀਜ਼ਲ ਇੰਜਨ ਹੈ, ਠੀਕ ਹੈ ਜੀ।
ਓਕੇ, ਠੀਕ ਹੈ ਜੀ।
ਤਿੰਨ ਸਿਲੰਡਰ ਇੰਜਨ ਹੈ, ਵੀਹ ਹਾਰਸ ਪਾਵਰ ਹੈ ਇਸ ਦੀ, ਦੋ ਤੋਂ ਢਾਈ ਲੀਟਰ ਘੰਟੇ ਦਾ ਕੰਜ਼ੰਪਸ਼ਨ ਹੈ, ਠੀਕ ਹੈ ਜੀ।
ਵੀਹ ਹਾਰਸ ਪਾਵਰ ਹੈ, ਠੀਕ। ਓਕੇ ਓਕੇ ਓਕੇ, ਠੀਕ ਹੈ ਜੀ, ਠੀਕ ਹੈ।
ਹਾਂ, ਸੋ
ਤੇ ਇਹਦੀ ਆਪਾਂ ਸਪੀਡਾਂ ਦੀ ਗੱਲ ਕਰੀਏ, ਟਰਾਂਸਮਿਸ਼ਨ ਕਿਹੜਾ ਜੀ ਇਹਦੇ ਵਿੱਚ?
ਸਰ ਟਰਾਂਸਮਿਸ਼ਨ ਇਸ ਨੂੰ ਅਸੀਂ ਜਿਵੇਂ ਆਮ ਨਾਰਮਲੀ ਪਹਿਲਾ, ਦੂਜਾ, ਤੀਜਾ, ਚੌਥਾ ਗੇਅਰ ਸਿਸਟਮ ਨਹੀਂ, ਐਚ ਇਸ ਨੂੰ ਐਚ ਐਸ ਟੀ ਟਰਾਂਸਮਿਸ਼ਨ ਕਹਿੰਦੇ ਆਪਾਂ ਨਾ।
ਇੱਕ ਅੱਛਾ, ਇਹਦੇ 'ਚ ਕਲੱਚ ਨਹੀਂ ਹੈ।
ਇਹ ਇੱਕੋ ਹੀ ਲੀਵਰ ਹੈ, ਇਸੀ ਨਾਲ ਫਾਰਵਰਡ, ਇਸੀ ਨਾਲ ਸਪੀਡ, ਇਸੀ ਨਾਲ ਰਿਵਰਸ, ਸਾਰਾ ਕੁਝ ਇੱਕੋ ਹੀ ਲੀਵਰ 'ਚ ਹੈ।
ਅੱਛਾ, ਵਿਦਆਊਟ ਕਲਚ। ਹੂੰ ਠੀਕ ਹੈ, ਏਸੀ ਨਾਲ ਰਿਵਰਸ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਵਧੀਆ ਟੈਕਨੋਲੋਜੀ ਹੈ ਤੇ ਬਹੁਤ ਸੌਖੀ ਹੈ ਚਲਾਣੀ।
ਆ ਜਾਓ ਮਾੜੇ ਜਿਹੇ ਰੋਆਂ ਬਾਰੇ ਸਮਝਾਇਓ ਸਾਨੂੰ, ਜਾਣਕਾਰੀ ਦਿਓ ਵੀ ਕਿਵੇਂ ਫਾਸਲਾ।
ਬਾਕੀ ਤੁਸੀਂ ਦੇਖੋ ਜਿਹੜਾ ਇਸ ਦਾ ਨਿਚਲਾ ਮਕੈਨਿਜ਼ਮ ਹੈ ਉਹ ਬਹੁਤ ਵਧੀਆ ਹੈ।
ਹਾਂਜੀ
ਔਰ ਕਾਇਰਾ ਕੰਪਨੀ ਨੇ ਲੇਟੈਸਟ ਇੱਕ ਚੀਜ਼ ਇੰਟਰੋਡਿਊਸ ਕੀਤੀ ਹੈ ਜੋ ਕਿ ਹਲੇ ਤੱਕ ਕਿਸੇ ਮਸ਼ੀਨ 'ਚ ਨਹੀਂ, ਇਸ 'ਚ ਸਸਪੈਂਸ਼ਨ।
ਜੀ, ਠੀਕ ਹੈ।
ਇਹ ਤੁਸੀਂ ਦੇਖ ਸਕਦੇ ਹੋ ਸ਼ੌਕਰ ਲੱਗਿਆ ਹੋਇਆ, ਠੀਕ ਹੈ ਨਾ ਜੀ।
ਹਾਂਜੀ ਜੀ ਜੀ ਜੀ।
ਇਹ ਸਸਪੈਂਸ਼ਨ ਦਿੱਤੀ ਹੈ ਤਾਂ ਕਿ ਜੈਸਾ ਵੀ ਖੇਤ ਹੋਵੇ ਤਾਂ ਮਸ਼ੀਨ ਦਾ ਨੁਕਸਾਨ ਨਾ ਹੋਵੇ, ਠੀਕ ਹੈ ਨਾ, ਸਿੱਧਾ ਲੋਡ ਨਾ ਪਵੇ।
ਹੂੰ ਮਸ਼ੀਨ ਦਾ ਨੁਕਸਾਨ ਨਾ ਹੋਵੇ, ਠੀਕ ਹੈ। ਵੀ ਪਹਿਲਾਂ ਨਾਲੋਂ ਟਰਾਂਸਮਿਸ਼ਨ ਹੋਰ ਵੀ ਇਹਦਾ ਵਧੀਆ ਹੋ ਗਿਆ।
ਹਾਂ, ਇਹ ਹੁਣੇ ਲੇਟੈਸਟ ਸਮਝੋ ਇੰਟਰੋਡਿਊਸ ਕੀਤੀ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ। ਜੀ
ਇਸ ਤੋਂ ਇਲਾਵਾ ਜਿਹੜਾ ਇਹ ਪਿਛਲਾ ਮਕੈਨਿਜ਼ਮ ਹੈ, ਤੁਸੀਂ ਦੇਖ ਸਕਦੇ ਹੋ ਇਹ ਛੇ ਲਾਈਨ ਹੈ, ਛੇ ਸਿਆੜ ਹੈ, ਠੀਕ ਹੈ ਨਾ ਜੀ, ਬਾਰਾਂ ਸ਼ੂਟਰ ਹੈ, ਰੋਟਰੀਆਂ, ਸਾਰਾ ਕੁਝ ਜੋ ਵੀ ਹੈ।
ਹਾਂਜੀ ਜੀ,
ਇਹ ਬਹੁਤ ਵਧੀਆ ਮਕੈਨਿਜ਼ਮ ਹੈ ਜਿਹੜਾ ਕਿ ਤੁਸੀਂ
ਠੀਕ ਹੈ ਜੀ।
ਜਦ ਕੰਮ ਕਰੋਗੇ ਤਾਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ।
ਹਾਂਜੀ,
ਸਿਰਫ ਬੇਸਿਕ ਇਸ ਨੂੰ ਜਦ ਤੁਸੀਂ ਕੰਮ ਕਰ ਲੈਂਦੇ ਹੋ, ਸ਼ਾਮ ਨੂੰ ਮਸ਼ੀਨ ਨੂੰ ਧੋ ਕੇ ਖੜਾ ਕਰਨਾ।
ਬਸ ਉਹੀ ਮੈਨੂੰ ਦੱਸੋ ਵੀ ਇਹਨੂੰ ਸਾਂਭ ਸੰਭਾਲ ਕਿਵੇਂ।
ਜਦ ਸਵੇਰੇ ਤੁਸੀਂ ਮਸ਼ੀਨ ਨੂੰ ਚਲਾਉਣਾ ਹੈ, ਉਸ ਤੋਂ ਪਹਿਲਾਂ ਸਾਰੀ ਜਗ੍ਹਾ ਤੁਸੀਂ ਦੇਖੋਗੇ ਗਰੀਸ ਪੁਆਇੰਟ ਨਿਪਲਸ ਦਿੱਤੇ ਹੋਏ ਆ, ਠੀਕ ਹੈ ਨਾ ਜੀ?
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਇਸ ਤਰ੍ਹਾਂ ਦੇ ਹੋਰ ਵੀ ਜਗ੍ਹਾ ਚੱਕਿਆਂ ਨੂੰ, ਫਰੰਟ ਸਪੈਂਡਲਾਂ ਨੂੰ, ਠੀਕ ਹੈ ਨਾ ਜੀ, ਸਾਰੀ ਜਗ੍ਹਾ ਦਿੱਤੇ ਹੁੰਦੇ ਆ। ਇਹਨਾਂ ਨੂੰ ਸਿਰਫ ਅੱਧਾ ਘੰਟਾ ਵੱਧ ਤੋਂ ਵੱਧ ਲੱਗਦਾ, ਵੱਧ ਤੋਂ ਵੱਧ।
ਠੀਕ ਹੈ, ਬਿਲਕੁਲ।
ਤੁਸੀਂ ਗਰੀਸਿੰਗ ਕਰਨੀ ਹੈ, ਜਿੱਥੇ ਜਿੱਥੇ ਤੇਲ ਪਾਣੀ ਗਰੀਸਿੰਗ ਕਰਨੀ ਹੈ, ਬਸ ਉਹ ਕਰਨੀ ਹੈ। ਮਸ਼ੀਨ ਨਾਰਮਲ ਜਿਹੜੀ ਆਪਾਂ ਆਲੂ ਗਰੀਸ ਕਹਿ ਦਿੰਦੇ ਆ, ਐਮ ਪੀ ਥ੍ਰੀ ਗਰੀਸ ਪੀਲੇ ਰੰਗ ਦੀ ਜਿਹੜੀ ਆਉਂਦੀ ਹੈ ਨਾ, ਜੈਲ ਗਰੀਸ ਨਹੀਂ ਅਸੀਂ ਯੂਜ਼।
ਗਰੀਸ ਕੋਈ ਸਪੈਸ਼ਲ ਹੁੰਦਾ ਜਾਂ ਜਿਹੜਾ ਆਪਾਂ ਆਲੂ ਗਰੀਸ, ਠੀਕ ਹੈ, ਵੀ ਰੈੱਡ ਜੈਲ ਨਹੀਂ ਵਰਤਣਾ ਆਪਾਂ ਨੇ ਆਲੂ। ਅੱਛਾ, ਜੈਲ ਨਹੀਂ ਵਰਤਣਾ।
ਜੈਲ ਗਰੀਸ ਬੇਸਿਕਲੀ ਹਾਰਡ ਹੁੰਦੀ ਹੈ ਤੇ ਕਿਤੇ ਨਾ ਕਿਤੇ ਆਪਣਾ ਮਤਲਬ ਜੰਮ ਜਾਂਦੀ ਹੈ।
ਹਾਂਜੀ, ਜੰਮ ਜਾਂਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਆਪਾਂ ਨੂੰ
ਤੇ ਬਾਕੀ ਹੋਰ ਇਹਦੀ ਕੋਈ ਸਾਂਭ ਸੰਭਾਲ ਦਾ ਜਿਵੇਂ ਪਿਛਲੇ ਟਰਾਲੇ?
ਕੁਛ ਨਹੀਂ ਹੈ ਸਰ, ਕੁਛ ਨਹੀਂ ਹੈ, ਸਿਰਫ ਤੇਲ ਪਾਣੀ ਗਰੀਸ ਜੋ ਇੱਕ ਆਪਾਂ ਬੇਸਿਕ ਮੇਨਟੇਨੈਂਸ ਹੈ, ਇਹ ਹੋਰ ਤੁਹਾਡੇ ਤੋਂ ਕੁਛ ਨਹੀਂ ਮੰਗਦੀ।
ਠੀਕ ਹੈ, ਬਸ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਇਨ ਕੇਸ ਮੈਂ ਜਿਹੜੀ ਮੇਨ ਚੀਜ਼ ਹੈ, ਦੇਖੋ ਬਹੁਤ ਕਿਸਾਨ, ਮੈਂ ਤੁਹਾਡੇ ਮਾਧਿਅਮ ਨਾਲ, ਕਿਉਂਕਿ ਅੱਜ ਕੱਲ੍ਹ ਇੱਕ ਆਪਾਂ ਐਸੀ ਮਾਰਕੀਟ 'ਚ ਐਂਟਰ ਕਰ ਰਹੇ ਹਾਂ ਜਿੱਥੇ ਨਾ ਲੋਕਾਂ ਨੂੰ ਵੇਚਣ ਵੇਲੇ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਕੇ ਮਸ਼ੀਨ ਦੇ ਦਿੱਤੀ ਜਾਂਦੀ ਹੈ, ਲੇਕਿਨ ਸਰਵਿਸ ਤੇ ਸਪੇਅਰ ਪਾਰਟ ਪੱਖੋਂ ਕਿਸਾਨ ਬਾਅਦ ਚੋਂ ਮਤਲਬ ਪਰੇਸ਼ਾਨ ਹੋਈ ਜਾਂਦਾ।
ਜੀ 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 ਬਿਲਕੁਲ ਬਿਲਕੁਲ। ਪਰੇਸ਼ਾਨ ਹੁੰਦਾ ਜੀ, ਬਿਲਕੁਲ ਜੀ, ਬਿਲਕੁਲ
ਸਾਡੇ ਨਾਲ ਜੁੜੋਗੇ, ਬੜਾ ਮੈਂ ਕਲੀਅਰ ਲਫ਼ਜ਼ਾਂ 'ਚ ਪੰਜਾਬੀ 'ਚ ਕਹਿ ਰਿਹਾ, ਸਰਵਿਸ ਸਪੇਅਰ ਪਾਰਟ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਹੈ।
ਜੀ, ਠੀਕ ਹੈ ਜੀ। ਹੂੰ
ਪੰਦਰਾਂ ਸਾਲ ਦਾ ਤਜਰਬਾ ਹੈ। ਅੱਜ ਸਾਰਾ ਸਿਸਟਮ ਮਕੈਨਿਕ, ਟ੍ਰੇਨਡ ਮਕੈਨਿਕ ਹੈ ਸਾਰੇ, ਮੋਬਾਈਲ ਸਰਵਿਸ ਅਵੇਲੇਬਲ ਹੈ।
ਜੀ।
ਸਿਰਫ ਤੁਸੀਂ ਫੋਨ ਕਰਨਾ, ਸਾਡੇ ਬੰਦੇ ਤੁਹਾਡੇ ਕੋਲ ਹਾਜ਼ਰ ਹੋਣਗੇ।
ਤੁਹਾਡੀ ਡੀਲਰਸ਼ਿਪ ਕੱਲੀ ਇੱਥੇ ਹੀ ਹੈ ਜਾਂ ਮਤਲਬ ਹੋਰ ਵੀ ਪੂਰੇ ਪੰਜਾਬ 'ਚ ਦੇਖਦੇ?
ਨਹੀਂ ਜੀ ਨਹੀਂ, ਅਸੀਂ ਹੈੱਡ ਆਫਿਸ ਪਟਿਆਲੇ ਹੀ ਹੈ, ਠੀਕ ਹੈ ਜੀ।
ਓਕੇ,
ਜਿਹੜਾ ਹੁਣ ਸਾਡਾ ਇੱਕ ਸਰਵਿਸ ਸੈਂਟਰ ਆਲਰੇਡੀ ਅਸੀਂ ਜ਼ਿਲ੍ਹੇ ਲੁਧਿਆਣੇ 'ਚ ਖੋਲ੍ਹ ਚੁੱਕੇ, ਸਿੱਧਵਾਂ ਬੇਟ ਦੇ ਨੇੜੇ ਭੁੰਦੜੀ ਸਟੇਸ਼ਨ ਪੈਂਦਾ, ਉੱਥੇ ਆਪਣਾ ਪ੍ਰੋਪਰ ਇੱਕ ਸਰਵਿਸ ਸੈਂਟਰ, ਸਪੇਅਰ ਪਾਰਟ ਸਾਰਾ ਕੁਝ ਹੈ।
ਠੀਕ ਹੈ ਜੀ ਜੀ।
ਤੇ ਬਹੁਤ ਜਲਦੀ ਅਸੀਂ ਇੱਕ ਖੁਸ਼ਖਬਰੀ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਦੇ ਦਿੰਦੇ ਹਾਂ, ਮੋਗੇ ਖੋਲ੍ਹਣ ਜਾ ਰਹੇ ਹਾਂ ਸੀਜ਼ਨ ਤੋਂ ਪਹਿਲਾਂ, ਇਮੀਡੀਏਟ ਬਸ ਤਿਆਰੀ ਚੱਲ ਰਹੀ ਹੈ ਮੋਗੇ ਅਸੀਂ ਇਸ ਤਰ੍ਹਾਂ ਹੋਰ ਅੱਗੇ ਚੱਲੀ ਜਾਣਾ ਕੰਮ।
ਅੱਛਾ, ਮੋਗੇ 'ਚ ਵੀ ਆਪਣਾ ਸ਼ੋਰੂਮ। ਠੀਕ ਹੈ, ਠੀਕ ਹੈ, ਠੀਕ ਹੈ। ਜਾਣੀ ਇਹ ਚੀਜ਼ ਕਿਤੇ ਜ਼ਿਮੀਦਾਰ ਹੁਣ ਜੇ ਸਮਝੇ ਤਾਂ ਉਹਦੇ ਲਈ ਫਾਇਦੇ ਦਾ ਸੌਦਾ।
ਬਹੁਤ ਬਹੁਤ ਵਧੀਆ ਜੀ। ਮੈਂ ਤਾਂ
ਮੰਨ ਲਓ ਆਪਾਂ ਇੱਕ ਲਾਈਕ ਐਗਜ਼ਾਮਪਲ ਲੈ ਲਈਏ, ਜੇ ਕਿਸੇ ਜ਼ਿਮੀਦਾਰ ਸੌ ਏਕੜ ਦੀ ਖੇਤੀ ਕਰਦਾ ਤਾਂ ਉਹਨੂੰ ਇਹ ਪ੍ਰੋਫਿਟ ਦਊਗੀ ਜਾਂ ਕਿਵੇਂ?
ਸਰ ਦੇਖੋ, ਮੈਂ ਨਹੀਂ, ਦੇਖੋ ਜਿਹੜਾ ਬੰਦਾ ਇਸ ਮਸ਼ੀਨ ਨੂੰ ਲੈਣਾ ਚਾਹੁੰਦਾ ਹੈ, ਉਹ ਕੌਣ ਲਵੇ ਇਸ ਮਸ਼ੀਨ ਨੂੰ?
ਕਿਤੇ ਇਹਦੇ ਐਦਾਂ ਦੇਖ ਕੇ ਤਾਂ ਨਹੀਂ ਡਰੀ ਜਾਊਗਾ ਵੀ ਇਹਦਾ ਤਾਂ ਖਰਚਾ ਬਹੁਤ ਹੈ ਯਾਰ, ਵੀ ਇਹਦੀ ਸਰਵਿਸ ਬਹੁਤ ਮਹਿੰਗੀ ਹੈ? ਹੂੰ
ਅਗਰ ਤੁਸੀਂ ਔਸਤਨ ਦੋ ਸੌ ਕਿੱਲਾ ਲਗਾਉਣਾ ਤਾਂ ਇਹ ਮਸ਼ੀਨ ਤੁਹਾਡੇ ਵਾਸਤੇ ਬਣੀ।
ਬਿਲਕੁਲ।
ਫਾਇਦਾ।
ਮਤਲਬ ਐਵਰੇਜ ਦੋ ਸੌ ਕਿੱਲੇ ਦੀ ਅਗਰ ਤੁਸੀਂ ਚੱਲਣੀ, ਠੀਕ ਹੈ ਜੀ, ਤੁਹਾਡੀ ਆਊਟਪੁੱਟ ਕੱਢੇਗੀ।
ਆਓ, ਕਿਉਂਕਿ ਸਾਲ ਬਾਅਦ ਚੱਲਣਾ ਇਹਨੇ।
ਅਗਰ ਤੁਹਾਡੀ ਸੋਚ ਸੌ ਏਕੜ ਤੱਕ ਹੈ, ਪੰਜਾਹ, ਸੱਠ, ਸੱਤਰ, ਅੱਸੀ, ਅਪ ਟੂ ਸੌ, ਤਾਂ ਸਾਡਾ ਜਿਹੜਾ ਵਾਕ ਬਿਹਾਈਂਡ ਮਾਡਲ ਆਉਂਦਾ ਹੈ, ਤਾਂ ਤੁਸੀਂ ਉਹ ਵੀ ਕੰਸੀਡਰ ਕਰ ਸਕਦੇ ਹੋ, ਸਿਰਫ ਤਿੰਨ ਲੱਖ ਸੱਠ ਹਜ਼ਾਰ ਰੁਪਏ ਦਾ।
ਜੀ। ਸੌ। ਅੱਛਾ, ਉਹ ਵੀ ਹੈ। ਉਹ ਸਬਸਿਡੀ ਅਪਰੂਵਡ ਆ ਉਹ ਵੀ?
ਸਬਸਿਡੀ ਅਪਰੂਵਡ ਹੈ, ਇੱਕ ਲੱਖ ਛੱਤੀ ਹਜ਼ਾਰ, ਵੱਧ ਤੋਂ ਵੱਧ ਇੱਕ ਸੱਤਰ ਉਸ ਤੇ ਸਬਸਿਡੀ ਹੈ।
ਸਬਸਿਡੀ। ਠੀਕ ਹੈ ਜੀ।
ਸੋ ਉਹ ਵੀ ਬਹੁਤ ਵਧੀਆ ਚੀਜ਼ ਹੈ, ਉਹ ਵੀ ਤੁਸੀਂ ਸੋਚ ਸਕਦੇ ਹੋ, ਮਤਲਬ ਬਜਟ 'ਚ ਵੀ ਆ ਜਾਂਦਾ ਹੈ।
ਜਾਣੀ ਇਹਦਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਜਟ 'ਚ ਵੀ ਆ ਜਾਂਦੀ ਹੈ। ਸੋ ਇਹ ਸੀ ਕੈਰਾ ਦੀ ਮਸ਼ੀਨ ਤੇ ਤਕਰੀਬਨ ਹਲੇ ਇਹਦੀ ਹੁੱਡ ਵਗੈਰਾ ਉੱਪਰ ਉਹ ਜਿਹੜੀ ਲੱਗਣੀ ਹੈ। ਅਸੈਸਰੀ 'ਚ ਕੀ ਕੁਛ ਆ ਜਾਂਦਾ ਜੀ ਇਹਦੇ ਨਾਲ?
ਸਰ, ਅਸੈਸਰੀ ਐਸ ਸੱਚ ਇਸ ਦੀ ਕੋਈ ਅਸੈਸਰੀ ਹੁੰਦੀ ਨਹੀਂ ਹੈ।
ਜੀ।
ਇੱਕ ਤੁਹਾਨੂੰ ਜਿਹੜਾ ਅਸੀਂ ਆ ਦੇਖ ਸਕਦੇ ਹੋ ਬਾਕਸ ਪਿਆ ਇੱਕ, ਇਸ ਨੂੰ ਅਸੀਂ ਤੁਸੀਂ ਅਸੈਸਰੀ ਬਾਕਸ ਕਹਿ ਲਓ ਜਾਂ ਟੂਲ ਕਿਟ ਕਹਿ ਲਓ।
ਹਾਂਜੀ। ਓਕੇ ਓਕੇ ਓਕੇ। ਆ ਉਹਦੇ ਚੋਂ ਦੇਖਿਆ ਸੀ ਫਿੰਗਰ ਵਗੈਰਾ।
ਹਾਂ, ਇੱਕ ਸੈੱਟ ਫਿੰਗਰ ਦਾ ਛੋਟਾ ਮੋਟਾ ਚਾਬੀ ਪਾਨੇ ਰਿਲੇਟਡ ਸਮਾਨ ਹੁੰਦਾ।
ਜੋ ਸਰਵਿਸ ਚਾਰਟ ਹੈ ਇਹਦਾ ਕਿਵੇਂ, ਮਤਲਬ ਉਹ ਤਾਂ ਇੰਜਣ ਦਾ ਹੋਇਆ, ਪਿੱਛੋਂ ਉਹਨਾਂ ਦੀ ਸਰਵਿਸ ਤਾਂ ਕੋਈ ਨਹੀਂ ਹੁੰਦੀ ਜਾਂ ਉਹਦੇ?
ਨਹੀਂ, ਉਂਝ ਕੋਈ ਸਰਵਿਸ ਨਹੀਂ, ਉਹ ਸਿਰਫ ਜੋ ਤੇਲ ਪਾਣੀ ਗਰੀਸ ਹੈ ਉਹ ਇਹ ਕਰਨਾ ਹੈ।
ਠੀਕ ਹੈ। ਤੇ ਮਤਲਬ ਇਹਦਾ ਚਲਾਉਣ ਚੱਲਣ ਚਲਾਉਣ ਦਾ ਕੋਈ ਜ਼ਿਆਦਾ ਔਖਾ ਕੰਮ ਤਾਂ ਨਹੀਂ?
ਫੋਰ ਬਾਈ ਫੋਰ ਹੈ, ਇੱਕੋ ਹੀ ਲੀਵਰ ਹੈ, ਅਣਜਾਣ ਤੋਂ ਅਣਜਾਣ ਬੰਦਾ, ਬੇਸਿਕ ਤੋਂ ਬੇਸਿਕ, ਘੰਟੇ ਦੋ ਘੰਟੇ ਦੀ ਟ੍ਰੇਨਿੰਗ ਤੋਂ ਬਾਅਦ ਦੌੜਾਈ ਕਰੀ ਜਾਏ।
ਜੀ। ਹਾਂਜੀ। ਜੀ ਜੀ ਜੀ। ਠੀਕ ਹੈ, ਠੀਕ ਹੈ। ਤੇ ਗਾਰੰਟੀ ਵਾਰੰਟੀ ਤੁਸੀਂ ਕਿੰਨੇ ਟਾਈਮ ਦੀ ਜਿਹੜੀ ਇਹਦੀ ਮਸ਼ੀਨ ਦੀ ਦਿੰਦੇ ਹੋ?
ਇੱਕ ਸਾਲ ਦੀ ਵਾਰੰਟੀ ਗਰੰਟੀ ਹੈ ਜੀ।
ਠੀਕ ਹੈ।
ਗਰੰਟੀ ਲਫ਼ਜ਼ ਨਹੀਂ ਮੈਂ ਕਹਾਂਗਾ, ਵਾਰੰਟੀ ਹੈ।
ਵਾਰੰਟੀ ਮਤਲਬ ਇੱਕ ਸੀਜ਼ਨ ਦੀ ਕਹਿ ਲਓ ਆਪਾਂ।
ਹਾਂਜੀ, ਇੱਕ ਸੀਜ਼ਨ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ।
ਸੋ ਇਹ ਸੀ ਕੈਰਾ ਦੀ ਰਾਈਸ ਪਲਾਂਟਰ ਜਿਹੜੀ ਸ਼ੇਰੋ ਵਾਲੀ ਹੈ। ਇਹ ਇਹ ਤੋਂ ਬਾਅਦ ਜਿਹੜੀ ਆਪਾਂ ਦੂਜੀ ਜਿਹਨੂੰ ਮੋਟਰਸਾਈਕਲ ਟਾਈਪ ਆਪਾਂ ਕਹਿ ਦਿੰਦੇ ਹਾਂ, ਜਿੱਦਾਂ ਮਤਲਬ ਉਹ ਬੰਦਾ ਖੁਦ ਉਹਨੂੰ ਆਪਰੇਟ ਕਰਦਾ, ਉਹ ਵੀ ਮਸ਼ੀਨਾਂ ਇੱਥੇ ਉਪਲਬਧ ਨੇ ਜੀ, ਉਹ ਵੀ ਮਿਲ ਜਾਂਦੀਆਂ ਨੇ। ਤੇ ਬੜੀ ਸੋਹਣੀ ਸੁਨੱਖੀ ਮਸ਼ੀਨ ਹੈ, ਆਪਣੇ ਏਰੀਏ 'ਚ ਪਹਿਲੀ ਮਸ਼ੀਨ ਜਾ ਰਹੀ ਹੈ ਜੀ। ਸੋ ਆਪਾਂ ਇਹਦੀਆਂ ਜ਼ਰੂਰ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ। ਪਨੀਰੀ ਦਾ ਕਿਵੇਂ ਕਿਵੇਂ PROCESS ਆ ਉਹ ਸਾਰਾ ਆਪਾਂ ਤੁਹਾਨੂੰ ਦੱਸਦੇ ਰਹਾਂਗੇ। ਸੋ ਠੀਕ ਹੈ ਜੀ, ਕਿਵੇਂ ਲੱਗੀ ਵੀਡੀਓ ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਮਿਹਰਬਾਨੀ ਜੀ।